ਹਾਂਜੀ, ਆਪਾਂ ਪਹੁੰਚ ਗਏ ਜੀ ਅੱਜ ਸਰਤਾਜ ਹਵੇਲੀ। ਇਹ ਜਿਹੜਾ ਹਵੇਲੀ ਆ, ਇੱਥੇ ਆਪਾਂ ਨੂੰ 170 ਰੁਪਏ ਦੇ ਵਿੱਚ ਥਾਲੀ ਮਿਲਦੀ ਆ ਤੇ ਥਾਲੀ ਦੇ ਵਿੱਚ ਆਪਾਂ ਨੂੰ ਬਹੁਤ ਵੈਰਾਈਟੀਆਂ ਮਿਲਦੀਆਂ ਏ ਜਿਹੜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਚੈਨਲ ਦੇ ਵਿੱਚ। ਸੋ ਅੱਜ ਪਹੁੰਚੇ ਹਾਂ ਜੀ ਆਪਾਂ ਸਰਤਾਜ ਹਵੇਲੀ। ਸੋ ਇੱਥੇ 170 ਰੁਪਏ ਦੇ ਵਿੱਚ ਜਿੰਨਾ ਮਰਜ਼ੀ ਰੱਜ ਕੇ ਖਾਓ, ਪਰ ਇੱਕ ਸ਼ਰਤ ਹੈ ਜੀ, ਖਾਣਾ ਤੁਹਾਨੂੰ ਐਸ ਚਮਚੇ ਦੇ ਨਾਲ ਪਊਗਾ। ਤੇ ਤੁਸੀਂ ਦੇਖ ਰਹੇ ਹੋ ਕਿੰਨਾ ਵੱਡਾ ਚਮਚਾ ਜੀ। ਸੋ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ, ਆਓ। ਬਾਕੀ ਤੁਹਾਨੂੰ ਦੱਸਦੇ ਹਾਂ ਜੀ ਅਸਲ ਸੱਚ ਕੀ ਹੈ ਤੇ ਕੀ ਕੀ ਵੈਰਾਈਟੀ ਮਿਲਦੀ ਹੈ ਇਸ ਹਵੇਲੀ ਦੇ ਵਿੱਚ। ਸੋ ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਇਹ ਸਰਤਾਜ ਹਵੇਲੀ ਵੱਲੋਂ ਸਾਡੇ ਕੋਲ ਗ੍ਰੀਨ ਸਲਾਦ, ਸਿਰਕਾ ਪਿਆਜ਼, ਮਿਕਸ ਰਾਇਤਾ, ਬੂੰਦੀ ਰਾਇਤਾ, plain rice, veg fried rice, pasta, veg noodle, ਕੜਾਹੀ ਪਨੀਰ, ਮਟਰ ਪਨੀਰ, ਬੈਂਗਣ ਭਰਥਾ, ਚਨਾ ਮਸਾਲਾ, ਦਾਲ ਮੱਖਣੀ, ਰਾਜਮਾ, ਮਿਕਸ ਵੈਜ, ਕੜ੍ਹੀ ਪਕੌੜਾ 170 ਦੇ ਵਿੱਚ ਥਾਲੀ ਦਿੱਤੀ ਗਈ ਹੈ। ਇੱਥੇ ਆਓ ਤੇ ਇਸ ਸਬਜ਼ੀਆਂ ਦਾ ਇੰਜੋਇਮੈਂਟ ਕਰੋ।
ਜਦੋਂ ਤੁਸੀਂ ਮਖੂ ਜੀਰਾ ਰੋਡ ਤੇ ਆਓਗੇ ਤੇ ਸਾਹਮਣੇ ਅੰਬੈਸਡਰ ਗੱਡੀ ਲੱਗੀ ਆਪਣੀ, ਤੇ ਇੱਥੇ ਬਹੁਤ ਵਧੀਆ ਸਰਵਿਸ ਹੈ। 1 ਮਿੰਟ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਵੇਟਰ ਆ ਜਾਊਗਾ ਜੀ। ਸੋ ਇੱਥੇ ਬਿਲਕੁਲ ਕੋਈ ਵੀਡੀਓ ਦੇ ਝੂਠ ਨਹੀਂ ਬੋਲਿਆ ਗਿਆ। ਸੋ ਜਦੋਂ ਮਰਜ਼ੀ ਆਓ ਇੱਥੇ, ਸੋ ਬਹੁਤ ਵਧੀਆ ਸਰਵਿਸ ਹੈ। ਤੁਹਾਡੀ ਗੱਡੀਆਂ ਦੀ ਜਿਹੜੀ ਇੱਥੇ ਪਾਰਕਿੰਗ ਦੇ ਤੌਰ ਦੇ ਉੱਪਰ ਵੀ ਸਿਕਿਉਰਿਟੀ ਗਾਰਡ ਜਿਹੜੇ ਵੀਰ ਲੱਗੇ ਹੋਏ ਨੇ। ਸੋ ਆਪਾਂ ਨੂੰ ਇੱਥੇ ਜਿੰਨਾ ਚਿਰ ਮਰਜ਼ੀ ਬੈਠੀਏ, ਕੋਈ ਵੀ ਰੋਕ ਟੋਕ ਨਹੀਂ ਆ ਤੇ ਕੋਈ ਵੀ ਆਪਣੀ ਗੱਡੀ ਵਾਹਨ ਨੂੰ ਇੱਥੇ ਕੋਈ ਖਤਰਾ ਨਹੀਂਗਾ। ਇਹ ਜਿਹੜਾ ਹਵੇਲੀ ਆ, ਇੱਥੇ ਆਪਾਂ ਨੂੰ 170 ਰੁਪਏ ਦੇ ਵਿੱਚ ਥਾਲੀ ਮਿਲਦੀ ਆ ਤੇ ਥਾਲੀ ਦੇ ਵਿੱਚ ਆਪਾਂ ਨੂੰ ਬਹੁਤ ਵੈਰਾਈਟੀਆਂ ਮਿਲਦੀਆਂ ਏ ਜਿਹੜੀਆਂ ਕਿ ਸੋ 170 ਰੁਪਏ ਦੇ ਵਿੱਚ ਇੱਕ ਬੰਦੇ ਨੂੰ 10 ਰੋਟੀਆਂ ਅਤੇ ਨਾਲ 12-13 ਵੈਰਾਈਟੀਆਂ ਆਪਾਂ ਨੂੰ ਮਿਲਣਗੀਆਂ ਜੀ। ਸੋ ਬਹੁਤ ਹੀ ਵੱਡਾ ਆਫਰ ਹੈ ਤੇ ਇਹ ਆਫਰ ਜਿਹੜਾ ਵਾ ਬਿਲਕੁਲ ਅਸੀਮਤ ਹੈ, ਜਦੋਂ ਮਰਜ਼ੀ ਆਓ। ਇੱਥੇ ਬਹੁਤ ਖਾਤਰਦਾਰੀ ਵੀ ਕੀਤੀ ਜਾਂਦੀ ਹੈ। ਸੋ ਬਹੁਤ ਸੋਹਣੀ ਹਵੇਲੀ ਆ। ਇਸ ਦਾ ਐਡਰੈਸ ਵੀ ਤੁਹਾਨੂੰ ਆਪਾਂ ਮੈਂਸ਼ਨ ਕਰ ਦਿੰਨੇ ਆ ਜੀ। ਸੋ ਜਦੋਂ ਆਪਾਂ ਬੰਗਾਲੀ ਪੁਲ ਉੱਪਰ ਆਉਂਦੇ ਆ ਜੀ, ਸੋ ਬੰਗਾਲੀ ਵਾਲਾ ਜਿਹੜਾ ਪੁਲ ਹੈ ਮਖੂ ਦੇ ਨਜ਼ਦੀਕ, ਸੋ ਮਖੂ ਦੇ ਨਜ਼ਦੀਕ ਇਹ ਹਵੇਲੀ ਪੈਂਦੀ ਹੈ, ਸਰਤਾਜ ਹਵੇਲੀ। ਸੋ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਇਸ ਦੀ ਆਪਾਂ ਲੋਕੇਸ਼ਨ ਵੀ ਤੁਹਾਨੂੰ ਮੈਂਸ਼ਨ ਕਰ ਦਿਆਂਗੇ ਜੀ। ਸੋ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।